ਇੱਕ ਪਿੰਡ ਦੀ ਜ਼ਮੀਨ ਐਕਵਾਇਰ ਕੀਤੀ ਗਈ 540 ਏਕੜ। ਕਿਸਾਨ ਆਪਣੇ ਟਰੈਕਟਰ ਲੈ ਕੇ ਮੁੜ ਇਸ ਜ਼ਮੀਨ ਦਾ ਕਬਜ਼ਾ ਲੈਣ ਦੇ ਲਈ ਪਹੁੰਚੇ ਨੇ। ਦੇਖੋ, ਸੈਂਕੜੇ ਇੱਥੇ ਲੋਕ ਨੇ ਤੇ ਕਿੰਨੇ ਹੀ ਟਰੈਕਟਰ ਨੇ। ਲੋਕ ਆਪਣੇ ਟਰੈਕਟਰ ਲੈ ਕੇ ਪਹੁੰਚੇ ਨੇ ਕਿ ਅਸੀਂ ਆਪਣੀ ਇਸ ਜ਼ਮੀਨ ਦਾ ਕਬਜ਼ਾ ਲੈਣਾ। ਤੁਹਾਨੂੰ ਮੈਂ ਸਾਰੀ ਡਿਟੇਲ ਦਊਂਗਾ, ਪਰ ਇਸ ਤੋਂ ਪਹਿਲਾਂ ਤੁਸੀਂ ਦੇਖੋ ਕਿ ਜਿਹੜੇ ਲੋਕ ਨੇ ਇੱਥੇ ਕਬਜ਼ਾ ਲੈਣ ਪਹੁੰਚੇ ਨੇ। ਆਹ ਟਰੈਕਟਰ ਨੇ, ਜਿਹੜੇ ਟਰੈਕਟਰ ਜ਼ਮੀਨ ਵਾਹਣ ਪਹੁੰਚੇ ਨੇ, ਜ਼ਮੀਨ ਦਾ ਕਬਜ਼ਾ ਲੈਣ ਪਹੁੰਚੇ ਨੇ। ਤਮਾਮ ਇੱਥੇ ਕਿਸਾਨ ਆਗੂ ਵੀ ਮੌਜੂਦ ਨੇ, ਇਸ ਇਲਾਕੇ ਦੇ ਕਿਸਾਨ ਵੀ ਨੇ, ਜਿਨ੍ਹਾਂ ਨਾਲ ਆਪਾਂ ਗੱਲ ਵੀ ਕਰਾਂਗੇ। ਪਰ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਆਹ ਤਸਵੀਰਾਂ ਦੇਖ ਰਹੇ ਹੋ, ਆਹ ਦੇਖ ਰਹੇ ਹੋ ਕਿ ਕਿਸਾਨ ਕਬਜ਼ਾ ਲੈਣ ਪਹੁੰਚੇ ਨੇ 540 ਏਕੜ ਜ਼ਮੀਨ ਦਾ। ਹੁਣ ਮੈਂ ਤੁਹਾਨੂੰ ਦੱਸਦਾ ਕਿ ਹੁਣ ਇਹ ਮਾਮਲਾ ਕੀ ਹੈ। ਉਸ ਤੋਂ ਬਾਅਦ ਆਪਾਂ ਕਰਾਂਗੇ ਸਾਰੇ ਕਿਸਾਨ ਆਗੂਆਂ ਨਾਲ ਗੱਲਬਾਤ। ਪਰ ਜਿਹੜੇ ਦੋਸਤ ਦੇਖ ਰਹੇ ਨੇ ਸਾਨੂੰ, ਉਹ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੁਹਾਨੂੰ ਪਤਾ ਕਿ ਜਿਵੇਂ ਜਿਵੇਂ ਪੰਜਾਬ ਦੀਆਂ ਜ਼ਮੀਨਾਂ ਐਕਵਾਇਰ ਹੋ ਰਹੀਆਂ ਨੇ, ਵੱਡੇ ਪ੍ਰੋਜੈਕਟ ਲਾਂਚ ਹੋ ਰਹੇ ਨੇ, ਭਾਰਤਮਾਲਾ ਪ੍ਰੋਜੈਕਟ ਚਾਹੇ ਰੇਲਵੇ ਪ੍ਰੋਜੈਕਟ ਚਾਹੇ, ਅਸੀਂ ਤਮਾਮ ਤੁਹਾਡੇ ਨਾਲ ਉਹ ਵੀਡੀਓ ਲੈ ਕੇ ਆਉਂਦੇ ਹਾਂ। ਤੇ ਜਿਹੜੇ ਦੋਸਤ ਨਵੇਂ ਆਏ ਨੇ, ਉਹ ਸਭ ਤੋਂ ਪਹਿਲਾਂ ਚੈਨਲ ਨੂੰ ਕਰ ਲੈਣ ਸਬਸਕ੍ਰਾਈਬ, ਕਿਉਂਕਿ ਜਦੋਂ ਅਸੀਂ ਇੱਦਾਂ ਦੀ ਕੋਈ ਹੋਰ ਰਿਪੋਰਟ ਲੈ ਕੇ ਆਵਾਂਗੇ, ਹੋਰ ਖਬਰ ਲੈ ਕੇ ਆਵਾਂਗੇ, ਹੋਰ ਵੀਡੀਓ ਬਣਾਵਾਂਗੇ, ਸਭ ਤੋਂ ਪਹਿਲਾਂ ਤੁਹਾਨੂੰ ਉਹ ਜਾਣਕਾਰੀ ਮਿਲੂਗੀ। ਇਸ ਕਰਕੇ ਜਿਹੜੇ ਦੋਸਤ ਦੇਖ ਰਹੇ ਨੇ, ਉਹ ਚੈਨਲ ਕਰ ਲੈਣ ਸਬਸਕ੍ਰਾਈਬ। ਸੋ ਧੰਨਵਾਦ ਜਿਹਨਾਂ ਦੋਸਤਾਂ ਨੇ ਚੈਨਲ ਸਬਸਕ੍ਰਾਈਬ ਕੀਤਾ, ਜਿਨ੍ਹਾਂ ਨਹੀਂ ਕੀਤਾ ਉਹ ਕਰ ਲੈਣ। ਦੋਸਤੋ, ਮੈਂ ਜ਼ਿਲ੍ਹਾ ਪਟਿਆਲਾ ਦੇ ਇੱਕ ਪਿੰਡ, ਪਿੰਡ ਖੜੌਲੀ ਦੇ ਵਿੱਚ ਮੌਜੂਦ ਹਾਂ। ਅੱਜ ਤੋਂ ਕਈ ਸਾਲ ਪਹਿਲਾਂ, ਯਾਨੀ ਕਿ 1992-93 ਦੇ ਵਿੱਚ ਇਸ ਪਿੰਡ ਦੀ ਜ਼ਮੀਨ ਐਕਵਾਇਰ ਹੋਈ ਸੀ ਤੇ ਨੇੜੇ ਤੇੜੇ ਪਿੰਡਾਂ ਦੀ 540 ਏਕੜ, 540 ਏਕੜ ਕਈ ਸਾਲ ਪਹਿਲਾਂ ਐਕਵਾਇਰ ਹੋਈ ਸੀ ਤੇ ਉਦੋਂ ਕਿਸਾਨਾਂ ਨੂੰ ਦਿੱਤਾ ਗਿਆ ਸੀ। ਇਹਦਾ ਜਿਹੜੇ ਪੈਸੇ ਦਿੱਤੇ ਗਏ ਸੀ ਉਹ 1,90,000 ਰੁਪਏ ਪਰ ਏਕੜ ਕਿਸਾਨਾਂ ਨੂੰ ਪੈਸੇ ਦਿੱਤੇ ਗਏ ਸੀ। ਸੀਲ ਫੈਕਟਰੀ, ਹੋਰ ਤਮਾਮ ਤਰੀਕੇ ਦਾ ਉਦਯੋਗ ਇੱਥੇ ਲੱਗਿਆ। ਪਰ ਜਿਹੜੇ ਕਿਸਾਨ ਨੇ, ਕਿਸਾਨ ਕਹਿੰਦੇ ਕਿ ਜਦੋਂ 20 ਸਾਲ ਤੋਂ 25 ਸਾਲ ਤੋਂ ਵੱਧ ਕਿਸਾਨਾਂ ਦੀ ਜ਼ਮੀਨ ਐਕਵਾਇਰ ਕੀਤੀ ਨੂੰ ਸਮਾਂ ਹੋ ਜੇ ਤੇ ਉਸ ਜ਼ਮੀਨ ਦੇ ਵਿੱਚ ਕੋਈ ਪ੍ਰੋਜੈਕਟ ਨਾ ਲੱਗੇ, ਤੇ ਐਜ਼ ਪਰ ਲਾ ਉਹ ਜਿਹੜੀ ਜ਼ਮੀਨ ਹੈ, ਉਹ ਜ਼ਮੀਨ ਕਿਸਾਨਾਂ ਨੂੰ ਵਾਪਸ ਚਲੀ ਜਾਂਦੀ ਹੈ ਤੇ ਇਹ ਜ਼ਮੀਨ ਕਿਸਾਨਾਂ ਨੂੰ ਵਾਪਸ ਨਹੀਂ ਮਿਲੀ। ਇਸ ਕਰਕੇ ਕਿਸਾਨ 2 ਸਾਲ ਤੋਂ ਧਰਨਾ ਲਾਈ ਬੈਠੇ ਨੇ ਪਰ ਪੰਜਾਬ ਸਰਕਾਰ ਦੇ ਖਿਲਾਫ ਕਿ ਜਿਹੜੀ ਆਹ ਜ਼ਮੀਨ ਹੈ, ਇਹ ਜ਼ਮੀਨ ਸਾਨੂੰ ਵਾਪਸ ਮਿਲੇ। ਜ਼ਮੀਨ ਵਾਪਸ ਕਿੱਥੇ ਮਿਲਣੀ ਆ, ਕਿਵੇਂ ਮਿਲਣੀ ਆ, ਇਹ ਸਭ ਕੁਝ ਆਪਾਂ ਵੀ ਜਾਣਦੇ ਹਾਂ। ਪਰ ਜਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਕਮੇਟੀ ਬਣੀ ਹੋਈ ਹੈ ਜਾਂ ਜਿਹੜੇ ਉਹ SKM ਦੇ ਲੀਡਰ ਮਦਦ ਕਰ ਰਹੇ ਨੇ ਕਿਸਾਨਾਂ ਦੀ, ਉਹਨਾਂ ਦਾ ਕਹਿਣਾ ਕਿ ਅਸੀਂ ਸਾਰਾ ਕੁਝ ਰਾਹ ਅਪਣਾ ਕੇ ਦੇਖ ਲਏ, ਕਾਨੂੰਨ ਦੇ ਨਜ਼ਰੀਏ ਨਾਲ ਵੀ ਅਸੀਂ ਦੇਖ ਲਿਆ, ਅਸੀਂ ਮੀਟਿੰਗਾਂ ਕਰਕੇ ਵੀ ਦੇਖ ਲਿਆ, ਪਰ ਸਾਨੂੰ ਕਿਸੇ ਨੇ ਕੋਈ ਹੱਥ ਪੱਲਾ ਹੁਣ ਤੱਕ ਨਹੀਂ ਫੜਾਇਆ। ਜਦੋਂ ਨਹੀਂ ਕੁਝ ਹੋਇਆ ਤਾਂ ਅੱਗੇ ਕਮੇਟੀ ਫੈਸਲਾ ਲੈਂਦੀ ਹੈ, ਜਿਹੜੀ ਉਜਾੜਾ ਰੋਕੂ ਸੰਘਰਸ਼ ਕਮੇਟੀ ਹੈ, ਕਿ ਅਸੀਂ ਇਹ ਜ਼ਮੀਨ ਕਬਜ਼ਾ ਆਪਣੇ ਕੋਲ ਲਵਾਂਗੇ। ਇਸੇ ਕਰਕੇ ਅੱਜ ਟਰੈਕਟਰ ਪਹੁੰਚੇ ਨੇ। ਅੱਜ 2 ਜਨਵਰੀ ਹੈ, ਜਦੋਂ ਇੱਥੇ ਕਿਸਾਨਾਂ ਦਾ ਇਹ ਆਪਣਾ ਸੰਘਰਸ਼ ਕਿਸਾਨਾਂ ਨੇ ਉਲੀਕਿਆ। ਤੇ ਹੁਣ ਤੁਸੀਂ ਸਾਰੀ ਗੱਲ ਸਮਝ ਗਏ ਹੋਵੋਗੇ ਕਿ ਜ਼ਿਲ੍ਹਾ ਪਟਿਆਲਾ ਦੀ ਜ਼ਮੀਨ ਐਕਵਾਇਰ ਹੋਈ ਸੀ ਜ਼ਿਲ੍ਹਾ ਪਟਿਆਲਾ ਦੇ ਪਿੰਡ ਖੜੌਲੀ ਦੀ 1992 ਦੇ ਵਿੱਚ, ਤੇ 1,90,000 ਰੁਪਏ ਦਿੱਤੇ ਗਏ ਸੀ ਕਿਸਾਨਾਂ ਨੂੰ। ਕਿਸਾਨ ਕਹਿੰਦੇ ਕਿ ਹੁਣ ਸਾਨੂੰ ਇਹ ਜ਼ਮੀਨ ਵਾਪਸ ਲੈਣੀ ਹੈ, ਇਹ ਜ਼ਮੀਨ ਵਿਹਲੀ ਪਈ ਹੈ, ਇੱਥੇ ਕੋਈ ਪ੍ਰੋਜੈਕਟ ਨਹੀਂ ਲੱਗਿਆ। ਪ੍ਰੋਜੈਕਟ ਲੱਗਿਆ ਕੁਝ ਏਕੜ ਦੇ ਵਿੱਚ ਤੇ ਹੁਣ 467 ਏਕੜ ਜ਼ਮੀਨ ਫ੍ਰੀ ਹੈ 540 ਏਕੜ ਦੇ ਵਿੱਚੋਂ। 467 ਏਕੜ ਦਾ ਜਿਹੜਾ ਕਬਜ਼ਾ, ਉਹ ਕਬਜ਼ਾ ਕਿਸਾਨ ਮੰਗਦੇ ਨੇ। ਹੁਣ ਤੁਸੀਂ ਸਾਰਾ ਇਹ ਦੇਖ ਲਿਆ, ਚੈਨਲ ਕਰ ਲਓ ਸਬਸਕ੍ਰਾਈਬ। ਹੁਣ ਤੁਹਾਨੂੰ ਅੱਗੇ ਜਾ ਕੇ ਦਿਖਾਉਂਦੇ ਹਾਂ ਅਸੀਂ ਕਿ ਜਿੱਥੇ ਕਿਸਾਨ ਖੜੇ ਨੇ ਤੇ ਜਿੱਥੇ ਸਟੇਜ ਚੱਲ ਰਹੀ ਹੈ, ਪ੍ਰਸ਼ਾਸਨ ਵੀ ਵੱਡੇ ਪੱਧਰ ਤੇ ਖੜਿਆ, ਜਿਹੜਾ ਕਹਿ ਰਿਹਾ ਕਿ ਇੱਥੇ ਅਸੀਂ ਕੋਈ ਵੀ ਜਿਹੜੀ ਇਦਾਂ ਦੀ ਕਿਸਾਨਾਂ ਨੂੰ ਇਲੀਗਲ ਐਕਟੀਵਿਟੀ ਆ, ਉਹ ਐਕਟੀਵਿਟੀ ਅਸੀਂ ਕਿਸਾਨਾਂ ਨੂੰ ਨਹੀਂ ਕਰਨ ਦੇਵਾਂਗੇ।
ਇਸ ਨੂੰ ਆਪਾਂ ਦਿਨ ਪਰ ਦਿਨ ਪਿੱਛੇ ਨੂੰ ਧੱਕ ਕੇ ਲੈ ਕੇ ਜਾਣਾ ਹੈ। ਅੱਜ ਦਾ ਜੋ ਐਕਸ਼ਨ ਹੈ, ਉਹ ਸਾਡਾ ਸਫਲ ਐਕਸ਼ਨ ਹੈ। ਡੀਐਸਪੀ ਸਾਹਿਬ ਸਾਨੂੰ ਉੱਥੇ ਹੀ ਰੋਕ ਰਹੇ ਸੀ, ਲੇਕਿਨ ਜੋ ਅੱਜ ਦਾ ਐਕਸ਼ਨ ਸੀ, ਅਸੀਂ ਜ਼ਮੀਨ 'ਤੇ ਜਾਣਾ ਹੈ।
ਆ ਇੱਥੇ ਸਪੀਚਾਂ ਹੋ ਰਹੀਆਂ ਨੇ, ਜਿਹੜੇ ਕਿਸਾਨ ਲੀਡਰ ਨੇ ਉਹ ਕਿਸਾਨ ਲੀਡਰ ਸੰਬੋਧਨ ਹੋ ਰਹੇ ਨੇ।
ਅਸੀਂ ਫਿਰ ਜ਼ਮੀਨ 'ਤੇ ਆ ਕੇ ਇਹ ਚੈਲੰਜ ਕੀਤਾ ਸਰਮਾਏਦਾਰੀ ਨੂੰ ਵੀ ਇਹ ਜਿਹੜੀ ਤੁਸੀਂ ਗੈਰ ਕਾਨੂੰਨੀ ਢੰਗ ਨਾਲ ਜ਼ਮੀਨ ਰੱਖੀ ਹੋਈ ਹੈ।
ਉਹ ਕਹਿ ਰਹੇ ਨੇ ਕਿ ਜੇਕਰ ਪ੍ਰਸ਼ਾਸਨ ਸਾਡੇ ਨਾਲ ਧੱਕਾ ਕਰਦਾ ਤਾਂ ਅਸੀਂ ਫਿਰ ਕਿਸੇ ਵੱਡੇ ਸੰਘਰਸ਼ ਲਈ ਤਿਆਰ ਰਹਾਂਗੇ।
ਟੇਬਲ ਤੇ ਬੈਠ ਕੇ ਤਾਂ ਅਸੀਂ ਬਹੁਤ ਦੇਰ ਤੋਂ ਗੱਲਾਂ ਚੱਲ ਰਹੀਆਂ, ਟੇਬਲ ਤੇ ਬੈਠ ਕੇ ਤਾਂ ਤਰਕੇ ਕੋਈ ਹੈ ਨਹੀਂ ਸਰਕਾਰ ਕੋਲ।
ਪਿੰਡ ਖੜੌਲੀ ਦੀ ਇਹ ਜ਼ਮੀਨ ਹੈ ਤੇ ਇੱਥੇ 2 ਸਾਲ ਹੋ ਗਏ ਕਿਸਾਨ ਧਰਨਾ ਲਈ ਬੈਠੇ ਨੇ, ਕਿਸਾਨਾਂ ਨਾਲ ਕੋਈ ਮੀਟਿੰਗ ਨਹੀਂ।
ਲੇਕਿਨ ਮੇਰੀ ਇੱਕ ਬੇਨਤੀ ਹੋਰ ਹੈ, ਜਿਹੜੀ ਡੀਐਸਪੀ ਸਾਹਿਬ ਮੁੜ ਮੁੜ ਕੇ ਕਹੀ ਜਾਂਦੇ ਅਸੀਂ ਤੁਹਾਡੀ ਕੰਪਨੀ ਨਾਲ ਗੱਲ ਕਰਾ ਦਾਂਗੇ, ਸਾਡਾ ਸਵਾਲ ਸਰਕਾਰ ਨਾਲ ਹੈ।
ਪਰ ਜਦੋਂ ਕਿਸਾਨਾਂ ਨੇ ਇਹ ਪ੍ਰੋਗਰਾਮ ਲਿਖਿਆ ਕਿ ਅਸੀਂ ਧੱਕੇ ਨਾਲ ਜ਼ਮੀਨ ਆਪਣੇ ਕਬਜ਼ੇ ਹੇਠ ਲਵਾਂਗੇ, ਅਸੀਂ ਜਾ ਕੇ ਜ਼ਮੀਨ ਇਹ ਵਾਹੀ ਕਰਾਂਗੇ, ਜ਼ਮੀਨ ਤੇ ਜ਼ਮੀਨ ਅਸੀਂ ਬੀਜਾਂਗੇ, ਤਾਂ ਉਦੋਂ ਫਿਰ ਜਿਹੜੇ ਸਿਵਲ ਦੇ ਅਧਿਕਾਰੀ ਸੀ ਜਾਂ ਪੁਲਿਸ ਪ੍ਰਸ਼ਾਸਨ ਦੇ ਅਧਿਕਾਰੀ ਸੀ, ਉਹਨਾਂ ਦਾ ਕਹਿਣਾ ਸੀ ਕਿ ਅਸੀਂ ਤੁਹਾਡੀ ਜਿਹੜੀ ਮੀਟਿੰਗ ਹੈ ਉਹ ਮੀਟਿੰਗ ਉੱਚ ਅਧਿਕਾਰੀਆਂ ਦੇ ਨਾਲ ਅਸੀਂ ਤੁਹਾਡੀ ਫਿਕਸ ਕਰਦੇ ਹਾਂ ਮੀਟਿੰਗ।
ਸਰਕਾਰ ਸਾਡੀ ਗੱਲ ਦਾ ਜਵਾਬ ਦੇਵੇ, ਜਿਹਨੇ ਇਹਨੂੰ ਜ਼ਮੀਨ ਨੂੰ ਡੀਨੋਟੀਫਾਈ ਕਰਕੇ ਕਿਸਾਨਾਂ ਨੂੰ ਵਾਪਸ ਦੇਣਾ। ਇਸ ਕਰਕੇ ਇਹ ਜਿਹੜਾ ਇਸ ਤਰ੍ਹਾਂ ਦੇ ਲਾਰੇ ਲੱਪੇ ਲਾਉਂਦੇ ਆ, ਇਹ ਵੀ ਆਪਾਂ ਦੇਖ ਲਾਂਗੇ ਕੱਲ ਜਾਂ ਪਰਸੋਂ, ਕੋਈ ਦੂਰ ਨਹੀਂ।
ਇਸ ਤੋਂ ਇਲਾਵਾ ਤੁਸੀਂ ਦੇਖ ਵੀ ਲਿਓ ਕਿ ਕਿਸਾਨ ਨੇ ਜਿਹੜੇ ਇੱਥੇ ਉਹ ਖੜੇ ਨੇ।
ਇਸ ਕਰਕੇ ਅਗਲਾ ਜੋ ਐਕਸ਼ਨ ਹੈ, ਜੋ ਵੀ ਲੀਡਰਸ਼ਿਪ ਆਪਣੀ ਫੈਸਲਾ ਲਵੇਗੀ, ਆਪਾਂ ਨੇ ਉਸ ਤੇ ਫੁੱਲ ਚੜਾਉਣਾ। ਕੋਈ ਆਪ ਹੁੰਦਰਾਪਣ ਸਾਡੇ ਚੋਂ ਕੋਈ ਸਾਥੀ ਨਾ ਕਰੇਗੇ। ਸੋ ਅੱਜ ਦੇ ਐਕਸ਼ਨ ਜਿਹੜਾ ਸਾਡਾ ਸਫਲ ਐਕਸ਼ਨ ਹੈ, ਇਸ ਲਈ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਆਹ ਕਿਸਾਨ ਨੇ, ਤੁਸੀਂ ਦੇਖ ਰਹੇ ਹੋ ਕਿ ਇੱਥੇ ਖੜੇ ਨੇ ਕੁਝ ਕਿਸਾਨ ਜਿਹੜੇ ਕਿਸਾਨ ਉਹ ਬੈਠੇ ਨੇ, ਕੁਝ ਬੀਬੀਆਂ ਵੀ ਆਈਆਂ ਨੇ, ਤਮਾਮ ਜਿਹੜੇ ਲੀਡਰ ਨੇ ਉਹ ਕਿਸਾਨ ਆਗੂ ਵੀ ਇੱਥੇ ਪਹੁੰਚੇ ਹੋਏ ਨੇ।
ਧੰਨਵਾਦ ਜੀ ਹਰਿੰਦਰ ਸਿੰਘ ਜੀ।
ਸੋ ਇਹ ਦੋਸਤੋ ਵੀਡੀਓ ਹੈ ਪਿੰਡ ਖੜੌਲੀ ਦੀ ਵੀਡੀਓ। ਇੱਕ ਵਾਰ ਦੇਖੋ ਕਿ ਇਹ ਟਰੈਕਟਰ ਖੜੇ ਨੇ, ਇਹ ਟਰੈਕਟਰ ਖੜੇ ਨੇ, ਇਹ ਟਰੈਕਟਰ ਉਸੇ ਜ਼ਮੀਨ ਦੇ ਵਿੱਚ ਖੜੇ ਨੇ ਜਿਸ ਜ਼ਮੀਨ ਦਾ ਜਿਹੜਾ ਕਬਜ਼ਾ ਲੈਣਾ ਚਾਹੁੰਦੇ ਨੇ ਕਿਸਾਨ।
ਮੈਂ ਬੇਨਤੀ ਕਰਦਾ ਦਵਿੰਦਰ ਸਿੰਘ ਜੀ ਪੂਨੀਆ ਉਹ ਆਉਣਾ ਤੇ ਉਸ ਤੋਂ ਬਾਅਦ ਰਣਜੀਤ ਸਿੰਘ ਜੀ ਆਕੜ ਉਹ ਤਿਆਰ ਰਹਿਣ।
ਜਿੱਥੇ ਤੱਕ ਨਿਗਾਹ ਜਾਂਦੀ ਹੈ ਦੋਸਤੋ, ਉੱਥੇ ਉੱਥੇ ਤੱਕ ਇਸ ਜ਼ਮੀਨ ਦਾ ਜਿਹੜਾ ਕਬਜ਼ਾ ਉਹ ਕਿਸਾਨ ਲੈਣਾ ਚਾਹੁੰਦੇ ਨੇ। ਤੁਸੀਂ ਪੰਜਾਬ ਦੇ ਵਿੱਚ ਲਗਾਤਾਰ ਦੇਖ ਰਹੇ ਹੋ, ਪੰਜਾਬ ਦੀਆਂ ਜਿਹੜੀਆਂ ਖੇਤੀਯੋਗ ਜ਼ਮੀਨਾਂ ਨੇ, ਵਾਹੀਯੋਗ ਜ਼ਮੀਨਾਂ ਨੇ, ਉਹ ਜ਼ਮੀਨਾਂ ਅਕਵਾਇਰ ਕੀਤੀਆਂ ਜਾ ਰਹੀਆਂ ਨੇ। ਤੇ ਆਪਾਂ ਦੇਖ ਵੀ ਰਹੇ ਹਾਂ ਕਿ ਭਾਰਤਮਾਲਾ ਪ੍ਰੋਜੈਕਟ ਦਾ ਕਿੱਡੇ ਵੱਡੇ ਪੱਧਰ ਦੇ ਉੱਪਰ ਵਿਰੋਧ ਹੋਇਆ। ਕਿਸਾਨ ਕਹਿੰਦੇ ਕਿ ਜਿਹੜੀਆਂ ਇਹ ਜ਼ਮੀਨਾਂ ਨੇ, ਇਹ ਜ਼ਮੀਨਾਂ ਉਹ ਜ਼ਮੀਨਾਂ ਨੇ ਜਿਨ੍ਹਾਂ ਨੂੰ ਅਸੀਂ ਪੁਸ਼ਤਾਂ ਤੋਂ ਸਾਂਭਦੇ ਆ ਰਹੇ ਹਾਂ। ਤੇ ਦੂਜੇ ਪਾਸੇ ਜਿਹੜਾ ਪ੍ਰਸ਼ਾਸਨ ਹੈ, ਉਹ ਪ੍ਰਸ਼ਾਸਨ ਜਾਂ ਕਹਿ ਲਓ ਕਿ ਪ੍ਰਸ਼ਾਸਨ ਦਾ ਭਾਵ ਕਿ ਜਿਹੜਾ ਜਾਂ ਸਰਕਾਰ ਹੈ ਜਾਂ ਪ੍ਰਸ਼ਾਸਨ ਹੈ, ਜਦੋਂ ਕਿਸਾਨ ਵਿਰੋਧ ਕਰਦੇ ਨੇ ਇਹਨਾਂ ਜ਼ਮੀਨਾਂ ਦਾ, ਕਿਸਾਨਾਂ ਦੇ ਉੱਪਰ ਲਾਠੀ ਚਾਰਜ ਹੁੰਦਾ। ਭਾਰਤਮਾਲਾ ਪ੍ਰੋਜੈਕਟ ਦੇ ਇਹ ਰੌਲਿਆਂ ਦੇ ਵਿੱਚ ਆਪਾਂ ਨੇ ਕਿੰਨਾ ਕੁਝ ਦੇਖਿਆ ਕਿ ਕਿਵੇਂ ਕਿਸਾਨ ਜ਼ਖਮੀ ਹੋਏ, ਕਿਵੇਂ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦਾ ਟਕਰਾਅ ਹੋਇਆ। ਵੱਡੇ ਵੱਡੇ ਇਕਨੋਮਿਕ ਨੈਸ਼ਨਲ ਕੋਰੀਡੋਰ ਪੰਜਾਬ ਦੇ ਵਿੱਚੋਂ ਕੱਢੇ ਜਾ ਰਹੇ ਨੇ। ਇਹਨਾਂ ਕੋਰੀਡੋਰ ਤਹਿਤ ਹੀ ਪੰਜਾਬ ਦੀਆਂ ਕਿੰਨੀਆਂ ਸੈਂਕੜੇ ਹਜ਼ਾਰਾਂ ਏਕੜ ਜ਼ਮੀਨਾਂ ਨੇ ਜਿਹੜੀਆਂ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਤੁਸੀਂ ਤੁਹਾਨੂੰ ਟਰੈਕਟਰ ਨੇੜੇ ਤੋਂ ਜਾ ਕੇ ਦਿਖਾ ਦਿੰਨੇ ਆ ਅਸੀਂ। ਇਹ ਟਰੈਕਟਰ ਇਸ ਕਰਕੇ ਖੜਾਏ ਹੋਏ ਨੇ ਕਿ ਹੁਣ ਅਸੀਂ ਜ਼ਮੀਨ ਦਾ ਜਿਹੜਾ ਕਬਜ਼ਾ, ਉਹ ਕਬਜ਼ਾ ਅਸੀਂ ਵਾਪਸ ਲਵਾਂਗੇ। ਦੇਖੋ ਕਿ ਸਮੇਂ-ਸਮੇਂ ਦੀ ਗੱਲ ਹੈ, ਇਹਨਾਂ ਜ਼ਮੀਨਾਂ ਨੂੰ ਜਿਹੜਾ ਭਾਅ ਲੱਗਿਆ ਉਹ ਭਾਅ ਲੱਗਿਆ 1,90,000 ਦਾ ਕਿਸਾਨ ਕਹਿੰਦੇ ਨੇ ਕਿ ਰੇਟ ਲੱਗਿਆ, ਜੇ ਮੈਂ ਗਲਤ ਨਾ ਹੋਵਾਂ, ਜੋ ਮੈਨੂੰ ਕਿਸਾਨਾਂ ਨੇ ਦੱਸਿਆ। ਤੇ ਹੁਣ ਆਹ ਟਰੈਕਟਰ ਨੇ ਜਿਹੜੇ ਕਿਸਾਨਾਂ ਨੇ ਖੜਾਏ ਹੋਏ ਨੇ ਕਿ ਹੁਣ ਅਸੀਂ ਕਬਜ਼ਾ ਲੈਣਾ। ਉਦਯੋਗ ਦੇ ਨਾਮ ਦੇ ਹੇਠ ਪੰਜਾਬ ਦੀਆਂ ਜਿਹੜੀਆਂ ਆਬਾਦ ਜ਼ਮੀਨਾਂ ਨੇ, ਆਬਾਦ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਰੋਡ ਕੱਢੇ ਜਾ ਰਹੇ ਨੇ। ਇਹਨਾਂ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਰੇਲਵੇ ਦੀਆਂ ਲਾਈਨਾਂ, ਬਿਜਲੀ ਦੀਆਂ ਲਾਈਨਾਂ ਕੱਢੀਆਂ ਜਾ ਰਹੀਆਂ ਨੇ, ਸਿਰਫ ਤੇ ਸਿਰਫ ਇਸੇ ਕਰਕੇ ਕਿ ਪੰਜਾਬ ਨੂੰ ਅਸੀਂ ਡਿਵੈਲਪਮੈਂਟ ਦੇ ਰਾਹ ਦੇ ਉੱਪਰ ਲੈ ਕੇ ਜਾਣਾ ਚਾਹੁੰਦੇ ਹਾਂ। ਅਸੀਂ ਚਾਹੁੰਦੇ ਹਾਂ ਕਿ ਇਹ ਜਿਹੜੀਆਂ ਜ਼ਮੀਨਾਂ ਨੇ, ਇਹ ਜ਼ਮੀਨਾਂ ਬਚਾਈਆਂ ਜਾਣ, ਕਿਸਾਨ ਜਥੇਬੰਦੀਆਂ ਦਾ ਇਹ ਕਹਿਣਾ। ਸੋ ਆਹ ਟਰੈਕਟਰ ਤੁਸੀਂ ਖੜੇ ਹੋਏ ਦੇਖ ਰਹੇ ਹੋ। ਕਿਸਾਨਾਂ ਦਾ ਕਹਿਣਾ ਕਿ ਪ੍ਰਸ਼ਾਸਨ ਸਾਡੇ ਨਾਲ ਗੁੰਡਾਗਰਦੀ ਕਰ ਰਿਹਾ, ਸਰਕਾਰ ਸਾਡੇ ਨਾਲ ਗੁੰਡਾਗਰਦੀ ਕਰ ਰਹੀ ਹੈ। ਸਾਹਮਣੇ ਜਿਹੜੇ ਕਿਸਾਨ ਸਪੀਚਾਂ ਕਰ ਰਹੇ ਨੇ, ਉਹ ਇਦਾਂ ਸੰਬੋਧਨ ਹੋ ਰਹੇ ਨੇ। ਸੋ ਦੋਸਤੋ, ਇਹ ਵੀਡੀਓ ਸੀ ਜਿਹੜੀ ਵੀਡੀਓ ਅਸੀਂ ਤੁਹਾਡੇ ਨਾਲ ਦੇਖੀ। ਇੱਧਰ ਦੇਖੋ ਕਿ ਕਿਸਾਨ ਖੜੇ ਨੇ ਤੇ ਇਹ ਵੀਡੀਓ ਮੈਂ ਤੁਹਾਡੇ ਲਈ ਬਣਾ ਰਿਹਾ। ਮੈਂ ਪਹਿਲਾਂ ਵੀ ਭਾਰਤਮਾਲਾ ਪ੍ਰੋਜੈਕਟ ਜਾਂ ਹੋਰ ਪ੍ਰੋਜੈਕਟਾਂ ਦੇ ਉੱਪਰ ਜਾਂ ਬੁਲਟ ਟ੍ਰੇਨ ਦੇ ਉੱਪਰ ਵੀਡੀਓ ਬਣਾਈਆਂ ਨੇ। ਤੁਹਾਨੂੰ ਦੱਸਿਆ ਕਿ ਪੰਜਾਬ ਦੇ ਵਿੱਚ ਕਿਹੜੇ-ਕਿਹੜੇ ਪ੍ਰੋਜੈਕਟ ਨੇ, ਜਿਹੜੇ ਜਿਹੜੇ ਪ੍ਰੋਜੈਕਟ ਚੱਲ ਰਹੇ ਨੇ। ਇੱਕ ਵਾਰ ਤੁਸੀਂ ਫਿਰ ਦੇਖ ਲਓ, ਸਾਹਮਣੇ ਕਿਸਾਨ ਇਕੱਠੇ ਹੋਏ ਹੋਏ ਨੇ। ਤੇ ਸੋ ਇਦਾਂ ਦੀ ਮੈਂ ਹੋਰ ਵੀਡੀਓ ਤੁਹਾਡੇ ਤੱਕ ਲੈ ਕੇ ਆਉਂਦਾ ਰਹੂੰਗਾ। ਤੁਹਾਡਾ ਆਪਣਾ ਚੈਨਲ ਹੈ Sath Television, ਤੁਸੀਂ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਕਿਉਂਕਿ ਅਸੀਂ ਲਗਾਤਾਰ ਤੁਹਾਡੇ ਨਾਲ ਜੁੜਦੇ ਰਹਿੰਦੇ ਹਾਂ, ਤੁਹਾਨੂੰ ਦੱਸਦੇ ਰਹਿੰਦੇ ਹਾਂ ਕਿ ਕਿੱਥੇ ਕੀ ਵਾਪਰ ਰਿਹਾ ਪੰਜਾਬ ਦੀਆਂ ਜ਼ਮੀਨਾਂ ਦੇ ਵਿੱਚ। ਧੰਨਵਾਦ।